ਫਿਰ ਸੇ ਆ ਗਿਆ ਵਾਪਸ yes so ਇਹ ਬੰਦੇ ਨੂੰ ਬੜਾ ਸ਼ੌਂਕ ਹੈ black and white tv ਨੂੰ ਐਨਾ ਖ ਸ਼ੌਂਕ ਹੈ ਧਮਕੀਆਂ ਦਿੰਦਾ ਜਦੋਂ ਪੰਨੂ ਐ ਜੁੱਤੇ ਵਾਲੀ ਪਾਲਿਸ਼ ਲਾ ਕੇ ਆ ਕੇ ਤੇ ਸਾਰੇ ਪੰਜਾਬ ਨੂੰ ਧਮਕੀਆਂ ਦਿੰਦਾ ਪੂਰੇ ਹਿੰਦੁਸਤਾਨ ਨੂੰ ਹਣਾ ਮੇਚੀਆਂ ਨੂੰ ਦੇਖ ਲਓ ਤੁਸੀਂ ਟੈਕਸਲਾ ਟੀਵੀ black and white ਸਰਿਆਮ ਡਰ ਗਏ ਚਿਆ ਤੂੰ ਸਰਿਆਮ ਤੂੰ ਪੁੱਠੇ ਕੰਮ ਕੀਤੇ ਆਪਣੇ ਰਾਸ ਚ ਸਰਿਆਮ ਗੰਦ ਪਾਇਆ ਲੁੱਟਿਆ ਪੰਜਾਬ ਨੂੰ ਕਿਸ ਮੂੰਹ ਨਾਲ ਤੂੰ ਭਗਵੰਤ ਮਾਨ ਨੂੰ ਚੈਲੰਜ ਕਰ ਰਿਹਾ ਸਰਿਆ ਤੇਰੇਓ ਜੀਜਾ ਜੀ ਹਰ ਤੇਰੇਓ ਜੀਜਾ ਜੀ ਦੁੱਖ ਦੁਖੀ ਬਾਦਲ ਤਰੀਪੰਦਾ ਹੱਸ ਬੈਂਡ ਜਿਨੇ ਕਦੇ ਹੱਸ ਕੇ ਬੈਂਡ ਲੱਗਦਾ ਨਹੀਂ ਬਜਾਇਆ ਹੋਣਾ ਬਸ ਦੁੱਖ ਵੀਰ ਬਾਦਲ ਦੁੱਖ ਹੀ ਦੁੱਖ ਦਿੱਤੇ ਪੰਜਾਬ ਨੂੰ ਬੇ ਪਨਹਾ ਦੁੱਖ ਦਿੱਤੇ ਤਿਤੋਂ ਜ਼ਮਨਾਰੇ ਆਪ ਦੀ ਸਰਕਾਰ ਤੇ ਕਦੀ ਭਗਵੰਤ ਮੰਨਤੇ ਕਦੀ ਕੇਜਰੀਵਾਲ ਤੇ ਉਹ ਮਰ ਜੋ ਡੁੱਬ ਕੇ ਮਰ ਜੋ ਸਾਰੇ ਪੰਜਾਬ ਨੂੰ ਪਤਾ ਤੁਸੀਂ ਖੋਖਲਾ ਕਰਤਾ ਪੰਜਾਬ ਨੂੰ ਕਿ ਕਿਸ ਮੂਹਨਾ ਤੁਸੀਂ ਆ ਜਾਣੇ ਹੋ ਯਾਰ ਕੈਰੇ ਦੇ ਸਾਹਮਣੇ ਸਾਡੀਆਂ ਲੱਤਾਂ ਕਰ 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 ਬਿਜਲੀ ਵਰਕੂ ਕੰਬਦੀਆਂ ਕਾ ਤੋ ਨਹੀਂ ਗੱਲਾਂ ਕਰਦਾ ਭਗਵਾਨ ਤੋਂ ਬਾਣ ਲੱਤਾਂ ਤੇ ਖੜਜ ਉਹ ਲੱਤਾਂ ਤੇ ਖੜਾ ਹੀ ਆ ਉਹ ਕਿਹੜਾ ਬੰਦਾ ਭਗਵਾਨ ਤੋਂ ਮਾਨੂਲਾ ਲੰਗੜਾ ਜਿਹੜਾ ਥੋੜੀ ਨਾਲ ਤੁਰ ਕੇ ਆਉਂਦਾ ਉਹ ਬੰਦਾ ਲੱਤਾਂ ਤੇ ਖੜ ਕੇ ਇਲੈਕਸ਼ਨ ਲੜ ਕੇ ਸੀਐਮ ਬਣਿਆ ਤੁਬਾਰ-ਬਾਰ ਲੱਤਾਂ ਦਜੇਕਰ ਉਹ ਬਾਜਬਾ ਦੇਖ ਲੋ ਉਹ ਕਿਹੜਾ ਜਾਨਵਰ ਹੈ ਜੀ ਤੁਹਾਨੂੰ ਪਤਾ ਹੀ ਆ ਜਿਹੜਾ ਚੌਂਕੜੀ ਮਾਰ ਕੇ ਬਹਿੰਦਾ ਇਹ ਭਗਵੰਤਪਨ ਸੀਟ ਦੇ ਮੂਹਰੇ ਆਏ ਬਹਿ ਜਾਂਦਾ ਵਾਹੀ ਭਗਵੰਤਪਨ ਦੇ ਪਿਓਰ ਸ਼ੁੱਧ ਅਸਲੀ ਗੋਡੇ ਆ ਚੱਲਦੇ ਹਣੀ ਹੁਣ ਬਾਜਬਾ ਤੂੰ ਗੋਡੇ ਪੋਲੇ ਦੁਜੇ ਹੁਣ ਤੇਰੇ ਗੋਡੇ ਮੁਰਦੇ ਨਹੀਂ ਚੌਂਕੜੀ ਮਾਰਨ ਵਾਸਤੇ ਅਸੀਂ ਕੀ ਕਰੀਏ ਗੁਰਦਵਾਰੇ ਜਾ ਕੇ ਤੂੰ ਫੱਟੇ ਤੇ ਬੈਂਚ ਤੇ ਬਹਿਣਾ ਥੱਲੇ ਤੇਥੋਂ ਬਹਿ ਨਹੀਂ ਹੁੰਦਾ ਅਸੀਕੀ ਕਰੀਏ ਹੋ ਤੇਰੇ ਸਰੀਰ ਦੇ ਅੰਗ বাজਵਾ ਕੰਮ ਕਰਨ ਨੂੰ ਬੰਦ ਹੋ ਗਏ ਉਹ বাজਵਾ ਅੰਗ ਹੋ ਗਏ ਨਾ ਬੰਦ ਤੂੰ ਰਿਟਾਇਰ ਹੋ ਗਿਆ ਹੁਣ ਤੇਰੇ ਆਰਗਨ ਫੇਲ ਹੋ ਗਿਆ ਤੇ ਦੂਜਿਆਂ ਦੇ ਆਰਗਨਾਂ ਤੇ ਅਟੈਕਾ ਤੋਂ ਕਰੀ ਜਾਣਾ ਕਿਸੇ ਦੇ ਕੋਡੇ ਨਹੀਂ ਮੁੜਦੇ ਆ ਬਲੈਕ ਐਂਡ ਵਾਈਟ ਟੀਵੀ ਟੈਕਸਲਾ ਕਹਿੰਦਾ ਉਹ ਲੱਤਾਂ ਤੇ ਹਾਏ ਮੇਰੇ ਰੱਬਾ ਤੁਸੀਂ ਤਾਂ ਉਹਦੇ ਪੂਰੇ ਸਰੀਰ ਦੇ ਅੰਗਾਂ ਦੇ ਮਗਰ ਪੈ ਗਿਓ ਆ ਥੋੜੀ ਦਮ ਨੂੰ ਦੁੱਖ ਬੀਰ ਬਾਗ ਲਾ ਕੇ ਮਾ ਸਾਬ ਦੇ ਡੇਲੇਆਂ ਨੇ ਮਗਰ ਪੈ ਜਾਊਗਾ ਵੀ ਭਗਵੰਤ ਮਾਨ ਸਟੇਜ ਤੇ ਬੋਲ ਕੇ ਡੇਲੇ ਬੋਲ ਕੇ ਵੀ ਕਰਦੇ ਜੀ ਡੇਲੇ ਹੁਣ ਤਾਂ ਡੇਲੇ ਆ ਤੇ ਵੀ ਅਟੈਕ ਕਰਦੇ ਉਹ ਦੇ ਕਹ ਦੋ ਵੀ ਭਗਵੰਤ ਤਾਂ ਦਾ ਦੇਖਣਾ ਹੀ ਦੀ ਜੀ ਭਗਵੰਤਾ ਜੀ ਅੰਨਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਵਸੇ ਇੱਕ ਗੱਲ ਹੈ ਇੱਕ ਗੱਲ ਮੰਨਣ ਵਾਲੀ ਹੈ ਭਗਵੰਤ ਮਾਨ ਦੀ ਵੀ ਉਹ ਬੰਦਾ ਸਟੇਜ ਤੇ ਜਦੋਂ ਸਪੀਚ ਕਰਦਾ ਨਾ ਤੁਹਾਡੀਆਂ ਜੜਾਂ ਹਲਾ ਕੇ ਰੱਖ ਦਿਆ ਉਹਨੇ ਤੁਸੀਂ ਜਿਹੜਾ ਇਹਨਾਂ ਥਰ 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 ਬੁੰਦਲੇ ਫਿਰਦੇ ਹੋ ਨਾ ਕੰਦਾ ਚ ਵੱਜੀ ਜਾਂਦੇ ਹੋ ਉਹ ਦੁੱਖ ਵੀਰ ਵੀਰ ਵਾਰ-ਵਾਰ ਬਟੈਕਸਲਾ ਟੀਵੀ ਦੇ ਮੂਹਰੇ ਜਾ ਕੇ ਵੱਜਦਾ। ਵਾਰ-ਵਾਰ ਦੁੱਖ ਵੀਰ ਵੀਰ ਵੱਧਦਾ ਬਟੈਕਸਲਾ ਟੀਵੀ ਦੇ ਮੂਹਰੇ ਸਕਰੀਨ 'ਚ ਵੱਜਦਾ। ਵਿਚਾਰਾ ਮੈਂ ਮਜੀਠੀਆ ਕਹਿੰਦਾ ਮੇਰੇ ਵਾਰ-ਵਾਰ ਸਕਰੀਨ ਤੇ ਮੂੰਹ ਤੇ ਵੱਜੀਆਂ ਨੇ ਉਹ ਖਿੜਕੀਆਂ ਹੀ ਬੰਦ ਕਰ ਲੈਂਦਾ ਇਦਾਂ ਕਰਕੇ ਵੀ ਜੀਜਾ ਵਾਰ-ਵਾਰ ਆਂਦਾ ਸਾਲੇ 'ਚ ਵੱਜੀ ਜਾਂਦਾ। ਤੁਹਾਨੂੰ ਉਸ ਬੰਦੇ ਨੇ ਹਲਾ ਕੇ ਰੱਖਤਾ। ਉਹਦੀਆਂ ਸਪੀਚਾਂ ਨੇ ਤੁਹਾਨੂੰ ਅਸਲ ਤੱਕ ਪੰਜਾਬ 'ਚ ਟੱਕਰਿਆ ਨਹੀਂ ਸੀ ਕੋਈ ਜਿਹੜਾ ਸਟੇਜ ਤੇ ਤੁਹਾਡੇ ਬਰਖ ਖਿਲਾਫ ਤੁਹਾਡੇ ਚਿੱਠੇ ਖੋਲ ਸਕੇ। ਆ ਮਾਂ ਬੰਦੇ ਸਤਾ ਤੁਹਾਡੇ ਚਿੱਟੇ ਖੁੱਲ ਰਹੇ ਆ ਤੇ ਹੁਣ ਤੁਹਾਨੂੰ ਚਰ ਨੂੰ ਨੇ ਲੜ ਰਹੀ ਆ ਤਾਂ ਸਿੱਕੇ ਕਰੀ ਜਾ ਕੇ ਡਾਕਟਰ ਕੋਲ ਜਾਓ ਆਪਣੇ ਚਰ ਨੂੰ ਨੇ ਆਂ ਦਾ ਜਾ ਕੇ ਉੱਥੇ ਇਲਾਜ ਕਰਾਓ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਸੱਚ ਤਾਂ ਸੱਚ ਹੁੰਦਾ ਪਰ ਕਹਿੰਦੇ ਸੱਚ ਕਰਵਾ ਬੜਾ ਹੁੰਦਾ ਤੇ ਸੱਚ ਨੂੰ ਸੁਣਨ ਦੀ ਹਿੰਮਤ ਵੀ ਬੜੇ ਘੱਟ ਹੀ ਲੋਕਾਂ 'ਚ ਹੁੰਦੀ ਆ ਕਿਉਂਕਿ ਲੋਕਾਂ ਨੂੰ ਸੱਚ ਸੁਣਨਾ ਬਿਲਕੁਲ ਪਸੰਦ ਨਹੀਂ ਹੁੰਦਾ ਪਰ ਇਸ ਵਾਰ ਪੰਜਾਬ ਦੇ ਲੋਕ ਸੱਚ ਨੂੰ ਡਾਈਜੈਸਟ ਕਰ ਰਹੇ ਆ ਸੁਣ ਰਹੇ ਆ ਇੰਜੋਏ ਕਰ ਰਹੇ ਆ ਇੰਟਰਟੇਨਡ ਕਰ ਰਹੇ ਆ ਜਦੋਂ ਮਾਨਸਾਪ ਸਟੇਜ ਤੇ ਸਪੀਚ ਦੇ ਰਿਹਾ ਕਿਉਂਕਿ ਸੱਚ ਪਾਈਪੇਂ ਕਰ ਸੱਚਾ ਜੋ ਪੰਜਾਬੀਆਂ ਦੇ ਸਾਹਮਣੇ ਆਇਆ ਤੁਹਾਡਾ ਕਾਲਾ ਚਿੱਠਾ ਬੜੇ ਸਾਲ ਤੁਸੀਂ ਰਾਜ ਕਰਕੇ ਪੰਜਾਬ ਨੂੰ ਖਾਲਿਆ ਹੁਣ ਤੁਸੀਂ ਇਧਰੋਂ ਭੱਜ ਲੋ ਉਧਰੋਂ ਵਾਜੋ ਸਾਲਾ ਜੀਜੇ 'ਚ ਵਜੇ ਜੀਜਾ ਸਾਲੇ 'ਚ ਵਜੇ ਤੁਹਾਡੀ ਵਾਰੀ ਨਹੀਂ ਆਉਣੀ ਤੁਸੀਂ ਸਿਰਫ ਸਪੋਰਟ ਕੀਤਾ ਆਪਣੇ ਪਰਿਵਾਰ ਦੇ ਬੰਦਿਆਂ ਨੂੰ ਜੀਜਾ ਸਾਲਾ ਭਾਈ ਭੈਣ ਫਲਾਨਾ ਤੀਕੜਾ ਪਿੱਤਲ ਦਾ ਭਾਂਡਾ ਲੋਹੇ ਦਾ ਭਾਂਡਾ ਆ ਦੇ ਭਾਂਡੇ ਤੁਸੀਂ ਖੜਕਾਈ ਜਾਈਓ ਕਿਸੇ ਨੂੰ ਮੌਕਾ ਦਿੱਤਾ ਪੰਜਾਬ ਦੀਆਂ ਧੀਆਂ ਵਾਸਤੇ ਕੁੜੀਆਂ ਸਿੱਕੀ ਕੀਤਾ ਨਾਥਿੰਗ ਤੁਹਾਡੇ ਰਾਜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋਏ ਮੇਰੀ ਪ੍ਰਾਪਰਟੀ ਤੇ ਕਬਜ਼ਾ ਹੋਇਆ ਕਾਂਗਰਸ ਦੇ ਰਾਜ ਵਿੱਚ ਕਿੰਨੇ ਪ੍ਰਾਪਰਟੀਆਂ ਤੇ ਕਬਜ਼ੇ ਹੋਏ ਭਗਵੰਤ ਮਾਨ ਦੇ ਰਾਜ ਦੇ ਵਿੱਚ ਛੜੇ ਕਬਜ਼ੇ ਲਈ ਪ੍ਰਾਪਰਟੀਆਂ ਸੀ ਸੁਣਿਆ ਉਹ ਵੀ ਛੁੱਟ ਰਹੀਆਂ ਹੁਣ ਦੁੱਖ ਵੀਰ ਬਾਦਲ ਨਾ ਦਿੰਦਾ ਇੰਨੇ ਦੁੱਖ ਸਾਨੂੰ ਤਾਂ ਜਸੇ ਕਿਉਂ ਬੋਲਦੇ ਤੇਰੇ ਮਰ ਸੋਚ ਅਸੀਂ ਜਮਾਨੀ ਬੋਲਣ ਸੀ ਮੈਂ ਤੋਂ ਡਰ ਗਏ ਮੈਂ ਡਰ ਗਈ ਪਲੀਜ਼ ਮੇਰੇ ਮਤ ਕੁਝ ਕਰਨਾ ਮੈਂ ਡਰ ਗਈ ਡਰਦਾ ਤਾਂ ਹੁੰਦਾ ਜਿਹੜਾ ਬੰਦਾ ਖੁਦ ਗੁਨਾਹਗਰ ਹੁੰਦਾ ਹੈ ਡਰਦਾ ਤਾਂ ਉਹ ਹੁੰਦਾ ਜਿਹੜਾ ਖੁਦ ਡੋਟੇ ਭੁੱਕੀ ਨਸ਼ਾ ਵੇਚਦਾ ਹੁੰਦਾ ਡਰਦਾ ਤਾਂ ਉਹ ਬੰਦਾ ਹੁੰਦਾ ਜਿਹੜਾ ਖੁਦ ਲੁੱਚੇ ਤੇ ਪੁੱਠੇ ਗੰਦੇ ਕੰਮ ਕਰਦਾ ਜਿਹੜਾ ਬੰਦਾ ਦਸਾਂਉਂ ਦੇ ਕਿਰਤ ਕਰਕੇ ਖਾਂਦਾ ਹੈ ਯਾਦ ਰੱਖਿਓ ਕਦੇ ਨਹੀਂ ਡਰਦਾ ਇਸਾਨ ਨੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਮੇਰੇ ਤੇ ਗੰਦੇ ਗੰਦੇ ਪੱਤੇ ਇਲਜ਼ਾਮ ਲਾਏ ਆਪਣੇ ਆਹ ਕੁਝ ਜਾਲੀ ਖਾਲਸਤਾਨੀਆਂ ਨੇ ਆਪਣੇ ਬੰਦੇ ਵਗਰ ਪਾਈ ਜਿਹਨੂੰ ਟੈਕਸ ਮੈਸੇਜ ਕਰੋ ਗੰਧੀਆਂ ਗੰਧੀਆਂ ਗੱਲਾਂ ਲੇਖੋ ਸ਼ਾਇਦ ਇਹਦੀ ਕੌਨਫੀਡੈਂਸ ਟੁੱਟ ਜੇ ਔਰਤ ਹੈ ਨਾ ਸ਼ਾਇਦ ਡਰ ਜੇ ਔਰਤ ਹੈ ਨਾ ਸ਼ਾਇਦ ਉਹ ਨੂੰ ਆਪਣੀ ਹੋਵੇ ਕਿ ਹਾਂ ਮੇਰੀ ਇੱਜ਼ਤ ਦੀ ਧਜੀਆਂ ਰਾਥੀਆਂ ਮੈਂ ਨਹੀਂ ਆ ਨਾ ਟਿਕਟੌਕ ਤੇ ਔਰਤ ਹੈ ਨਾ ਔਰਤ ਨੂੰ ਬਦਨਾਮ ਕਰਨਾ ਉਹਨੂੰ ਤੰਗ ਪ੍ਰੇਸ਼ਾਨ ਕਰਨਾ ਉਹਨੂੰ ਮੈਂਟਲੀ ਤੌਰ ਤੇ ਤੋੜ ਕੇ ਸੁੱਟ ਦੇਣਾ ਮਰਦ ਸੋਚਦੇ ਬੜਾ ਸੌਖਾ ਹੈ ਔਰਤ ਹੈ ਨਾ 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 ਕਾਲੀ ਚੰਡੀ ਦੁਰਗਾ ਵੀ ਔਰਤੀ ਸੀ ਖੂਬ ਲੜੀ ਮਰਦਾਨੀ ਉਹ ਤੋਂ ਝਾਂਸੀ ਕੀ ਰਾਣੀ थी 5 ਫੁੱਟ 1 ਇੰਚ ਦੀ ਹਾਈਟ ਵਾਲੀ ਚਾਂਸੀ ਦੇ ਰਾਣੀ ਨੇ ਨਖ ਚ ਤਮ ਕਰਤਾ ਸੀ ਗੋਰੀਆਂ ਦੇ ਇਹ ਯਾਦ ਰੱਖਿਓ ਗੱਲਾਂ ਸੋ ਔਰਤ ਨੂੰ ਇੰਨਾ ਕਮਜ਼ੋਰ ਨਾ ਸਮਝੋ ਇਹ ਅੱਜ ਦੀ ਭਾਰਤੀਆਂ ਨਾਰੀਆਂ ਪਹਿਲੇ ਵਾਲੀਆਂ ਨਹੀਂ ਰਹਿ ਗਈਆਂ ਵੀ ਕੁੰਡ ਕੱਢ ਲਿਆ ਤੇ ਬੰਦੇ ਦੇ ਛਿੱਤਰ ਖਾਲੇ ਬੰਦਾ ਇੱਕ ਮਾਰਦਾ ਉਮਰਦ ਦਸ ਮਾਰਦੀਆਂ ਇਹੀ ਰੋਲ ਹੋਣਾ ਚਾਹੀਦਾ ਰਿਸਪੈਕਟ ギਵਨ ਟੇਕ ਸੋ ਟੈਕਸਲਾ ਬਲੈਕ ਐਂਡ ਵਾਈਟ ਟੀਵੀ ਪਲੀਜ਼ ਆਪਣਾ ਬਸੈਮੂ ਬੰਦ ਕਰ ਐਲਕੋਲਕਟ ਕਰਕੇ ਆਇਆ ਕਰ ਐਂਡ ਦੁਖ ਬੀਰ ਬਦਲ ਤੋ ਤਾਂ ਦੁੱਖਾਂ ਦਾ ਭੰਡਾਰ ਹੈ ਵੈਸੇ ਪਤਾ ਲੱਗੇ ਤੈਨੂੰ ਹੈਮੋਰੋਇਡਸ ਹੋ ਗਏ ਆ ਕੀ ਕਹਿੰਦੇ ਤੁਸੀਂ ਉਹਨੂੰ ਹੈਮੋਰੋਇਡਸ ਨੂੰ ਪੰਜਾਬੀ ਬਵਾਸਰ ਤੋ ਤੂੰ ਡਾਈਪਰ ਲਾ ਕੇ ਆਇਆ ਕਰ ਕਿਉਂਕਿ ਬਬਾਸਰ ਬੇ ਫੋੜੇ ਬੜੇ ਭੜੇ ਹੁੰਦੇ ਆ ਤੇ ਜਦੋਂ ਚੋਂ ਖੂਨ ਰਿਸਦਾ ਸਾਰੀ ਪਤਲੂਨ ਗਿੱਲੀ ਹੋ ਜਾਂਦੀ ਆ ਲੋਕ ਦੇਖਣਗੇ ਐਵੇਂ ਬੈਠੀਆਂ ਕੁਰਸੀ ਤੇ ਤੇ ਪਤੰਦਰਾ ਜੇ ਕੁਰਸੀ ਹਾਰਡ ਹੋਈ ਫੇਰ ਚਿੱਕਾ ਮਾਰ ਕੇ ਉੱਠੇਗਾ ਡਾਈਪਰ ਲਾ ਕੇ ਆਇਆ ਕਰੋ ਤੁਹਾਡਾ ਇਸ ਤੋਂ ਵੀ ਜ਼ਿਆਦਾ ਹਲੇ ਹਾਲ ਮਾੜਾ ਹੋਣ ਵਾਲਾ ਜਿਵੇਂ ਜਿਵੇਂ ਤੁਸੀਂ ਆਪਣੇ ਮੂੰਹ ਖੋਲਦ ਜਾਓਗੇ ਛੁੱਟਟੇ ਛਤਰਾ ਉਹ ਵੱਧਦੇ ਜਾਓਗੇ ਤੁਹਾਡੇ ਖਿਲਾਫ ਓਨੇ ਜ਼ਿਆਦਾ ਓਨੇ ਜ਼ਿਆਦਾ ਲੋਕ ਉੱਭਰਦੇ ਜਾਣਗੇ ਇਨੋਟ ਰੱਖਿਓ ਕਿਉਂਕਿ ਆਪ ਦੀ ਸਰਕਾਰ ਨੇ ਤੁਹਾਨੂੰ ਇੰਨਾ ਹਲਾਤਾ ਇੰਨਾ ਹਲਾਤਾ ਤੁਸੀਂ ਪਾਗਲ ਕੁੱਤੇ ਵਰਗੂ ਭੱਜੇ ਫਿਰਦੇ ਹੋ ਮੈਦਾਨ ਚ ਮੁਝੇ ਠੇ ਉਧਰ ਖੜ ਕੇ ਫਲਕੋ ਭੱਜਣ ਖੜੇ ਸੁਖਵੀਰ ਬਾਲ ਦਾ ਸਟੇਟ ਆਏ ਕਰ ਨਾ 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 ਉਸ ਸੁਖਵੀਰ ਬਾਲ ਦੇ ਘਰ ਵਾਲੀ ਉਸ ਸੁਖਵੀਰ ਬਾਲ ਦੇ ਘਰ ਵਾਲੀ ਕੀ ਉਹ ਤੁੱਕ ਸਿਮਰਨ ਨਾਮ ਉਹਦਾ ਦੇਖਿਆ ਮੰਨਦੇ ਹੋ ਨਾ ਆਮ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਕਿ ਤਾ ਪਾੜੜਾ ਪਾਈਆ ਤੁਹਾਡੀ ਭੱਜੀ ਫਿਰਦੇ ਹੋ ਭੱਜੀ ਫਿਰਦੇ ਹੋ ਭੱਜੀ ਫਿਰਦੇ ਹੋ ਬਸ ਭੱਜੋ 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 ਰੁੱਤੇ ਭੱਜਣੇ ਦੀ ਆਈ ਹੈ